ਫਿਰੋਜ਼ਪੁਰ ਤੋਂ ਇੱਕ ਬਹੁਤ ਹੀ ਹੈਰਾਨ ਕਰਨ ਅਤੇ ਡਰਾਉਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕੋ ਸਕੂਲ ਦੇ 4 ਬੱਚੇ ਦੋ ਹੋਰ ਲੋਕਾਂ ਸਮੇਤ ਭੇਦਭਰੇ ਹਾਲਾਤਾਂ ਵਿੱਚ ਲਾਪਤਾ ਹੋ ਗਏ, ਜਿਨ੍ਹਾਂ ਦੇ ਫੋਨ ਵੀ ਬੰਦ ਆ ਰਹੇ ਹਨ। ਉਧਰ ਬੱਚਿਆਂ ਦੇ ਮਾਪੇ ਸਹਿਮ ਵਿੱਚ ਹਨ, ਜਦਕਿ ਪੁਲਿਸ ਵੱਲੋਂ ਬੱਚਿਆਂ ਨੂੰ ਲੱਭਣ ਲਈ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ। ਫਿਰੋਜ਼ਪੁਰ ਵਿੱਚ ਮਾਹੌਲ ਉਸ ਸਮੇਂ ਸਹਿਮ ਭਰਿਆ ਬਣ ਗਿਆ ਜਦੋਂ ਦੇਵ ਸਮਾਜ ਮਾਡਲ ਸੀਨੀਅਰ ਸੈਕੰਡਰੀ ਸਕੂਲ ਦੇ 12ਵੀਂ ਕਲਾਸ ਦੇ 4 ਵਿਦਿਆਰਥੀਆਂ ਸਮੇਤ 6 ਲੋਕ ਲਾਪਤਾ ਹੋ ਗਏ। ਬੱਚਿਆਂ ਤੋਂ ਇਲਾਵਾ ਸਕੂਲ ਨੇੜੇ ਰਹਿਣ ਵਾਲਾ ਇੱਕ ਇਨਵਰਟਰ ਰਿਪੇਅਰ ਕਰਨ ਵਾਲਾ ਨੌਜਵਾਨ ਅਤੇ ਡੋਮੀਨੋਜ਼ ਦਾ ਡਿਲੀਵਰੀ ਬੁਆਏ ਵੀ ਸ਼ਾਮਲ ਹੈ। ਪਰਿਵਾਰ ਵਾਲਿਆਂ ਨੇ ਦੱਸਿਆ ਕਿ ਸ਼ੁੱਕਰਵਾਰ ਸ਼ਾਮ 5 ਵਜੇ ਤੋਂ ਉਹਨਾਂ ਦੇ ਬੱਚੇ ਲਾਪਤਾ ਹਨ ਅਤੇ ਉਹਨਾਂ ਦੇ ਮੋਬਾਈਲ ਫੋਨ ਵੀ ਬੰਦ ਆ ਰਹੇ ਹਨ।
ਜੀ, ਮੇਰਾ ਬੇਟਾ ਘਰ ਸੁੱਤਾ ਹੋਇਆ ਸੀਗਾ। ਇੱਕ ਵਿਸ਼ਵ ਮੁੰਡਾ ਆਇਆ, ਉਹਦੀ ਕਲਾਸ ਦਾ ਹੀ ਸੀਗਾ ਬੇਟੇ ਦੀ, ਪਿੱਛੇ ਵਾਲੇ ਤੋਂ। ਆਂਦਾ ਸੀ ਮੈਂ ਕੱਪੜੇ ਲੈਣੇ ਨੇ, ਮੇਰੇ ਨਾਲ ਬਾਜ਼ਾਰ ਚੱਲ। ਆਂਦਾ ਮੰਮੀ ਵਿਸ਼ਵ ਦਾ ਫੋਨ ਆਇਆ। ਬਾਹਰ ਹੀ ਉਹਨੇ ਪਾਣੀ ਪੀ ਲਿਆ, ਉਹਦੇ ਨਾਲ ਬਾਜ਼ਾਰ ਗਿਆ, ਮੁੜ ਕੇ ਨਹੀਂ ਵਾਪਸ ਨਹੀਂ ਆਏ ਜੇ। ਕੋਈ ਫੋਨ ਵੀ ਸੁੱਚ ਆਫ ਆ ਰਹੇ।
ਤੇ ਸਕੂਲ ਪੜ੍ਹਦੇ ਕਿੱਥੇ ਜੀ?
ਇਹ ਦੇਸ ਭਜ ਮਾਡਲ ਪੜ੍ਹਦੇ।
ਜਿਹੜਾ ਮੁੰਡਾ ਨਾਲ ਲੈਣ ਆਇਆ ਸੀਗਾ ਇੱਕੋ?
ਉਹ ਵੀ ਉਸੇ ਕਲਾਸ 'ਚ ਹੀ ਪੜ੍ਹਦਾ।
ਤੁਹਾਨੂੰ ਪਤਾ ਸਮਝ ਲੱਗੀ ਹੈ ਵੀ ਕੀ ਹੋਇਆ ਕੀ ਜਾਂ?
ਕੁਛ ਨਹੀਂ, ਕੁਛ ਪਤਾ ਨਹੀਂ ਲੱਗਿਆ। ਇੱਕ ਵਿਸ਼ਵ ਮੁੰਡਾ ਹੈਗਾ, ਉਹਦੀ ਲੜਾਈ ਆਂਦੇ ਨੇ ਕਿਤੇ ਹੋਈ ਆ। ਇਹ ਮੁੰਡੇ ਇਕੱਠੇ ਕਰਕੇ ਲੈ ਕੇ ਗਿਆ। ਸਾਡੇ ਮੁੰਡਾ ਨਜਾਇਜ਼ ਹੀ ਵਿੱਚ ਹੈਗਾ।
ਹੁਣ ਤੁਸੀਂ ਇੱਥੇ ਆਏ ਹੋ, ਸ਼ਿਕਾਇਤ ਕਰਨ ਆਏ ਹੋ?
ਅਸੀਂ ਇਹੀ ਮੰਗ ਕਰਦੇ, ਸਾਡਾ ਇੱਕ ਇੱਕ ਬੱਚਾ ਵਾਪਸ ਆ ਜਾਏ।
ਇੱਕ ਉਹਨਾਂ ਦੇ ਨਾਲ ਮਕੈਨਿਕ ਹੈ ਤੇ ਉਹ ਕੱਲ੍ਹ 5 ਵਜੇ ਤੋਂ ਬਾਅਦ ਗਏ ਨੇ, ਅੱਛੇ ਵਾਲੇ ਗਏ ਨੇ, ਉਸ ਤੋਂ ਬਾਅਦ ਨਹੀਂ ਮਿਲਦੇ ਪਏ। 7:50 ਤੋਂ ਬਾਅਦ ਉਹਨਾਂ ਦੇ ਫੋਨ ਬੰਦ ਹੋ ਗਏ।
ਇਹ ਚਾਰੇ ਇਕੱਠੇ ਕਿਵੇਂ ਸੀਗੇ?
ਇਹ ਕਲਾਸ ਫੈਲੋ ਨੇ ਜੀ, ਇੱਕ ਕਲਾਸ 'ਚ, ਇੱਕੇ ਸਕੂਲ 'ਚ।
ਕਿਹੜੇ ਸਕੂਲ ਪੜ੍ਹਦੇ ਪਏ?
ਦੇਸ ਮਾਡਲ ਕਾਲਜ।
ਤੇ ਕੀ ਗੱਲ ਬਣੀ ਹੋਣੀ? ਤੁਹਾਨੂੰ ਲੱਗਿਆ ਕੁਛ ਕੀ ਅੰਦਾਜ਼ਾ ਵੀ ਆਹ ਗੱਲ ਹੋਈ ਆ ਵੀ ਸਾਰੇ ਅਲੱਗ ਅਲੱਗ ਪਰਿਵਾਰਾਂ ਦੇ ਬੱਚੇ?
ਹਾਂਜੀ, ਅਲੱਗ ਅਲੱਗ ਪਰਿਵਾਰ ਦੇ ਬੱਚੇ।
ਕੀ ਗੱਲ ਬਣੀ ਲੱਗਦੀ ਹੈ ਤੁਹਾਨੂੰ?
ਸਾਨੂੰ ਅਜੇ ਤੱਕ ਕੋਈ ਆਈਡੀਆ ਨਹੀਂ ਕੀ ਹੋਇਆ, ਫੋਨ ਬੰਦ ਨੇ। ਕੋਈ ਕਹਿੰਦਾ ਲੜਾਈ ਹੋਈ ਹੈ, ਸਾਨੂੰ ਕਹਿੰਦਾ ਜੀ ਥਾਣੇ ਦਾ ਪਤਾ ਕੀਤਾ, ਸਾਨੂੰ ਲੜਾਈ ਦਾ ਕਿਸੇ ਦਾ ਕੋਈ ਪਤਾ ਨਹੀਂ।
ਤੇ ਜਿਹੜਾ ਇਨਵਰਟਰ ਠੀਕ ਕਰਦਾ ਸੀਗਾ ਸੀ, ਉਹ ਬੰਦੇ ਨਾਲ ਇਹਨਾਂ ਦਾ ਕਿਵੇਂ ਟੱਚ?
ਉਹ ਇਹਨਾਂ ਦਾ ਮੁੰਡਾ ਸੀ, ਉਹਨੂੰ ਲੈ ਕੇ ਗਏ ਨੇ ਦੁਕਾਨ ਤੋਂ। ਉਹਨੂੰ ਕਹਿੰਦੇ ਤੁਹਾਡਾ ਇਨਵਰਟਰ ਠੀਕ ਕਰਨ ਜਾਣਾ, ਇਨਵਰਟਰ ਖਰਾਬ ਹੈ, ਇਹਦਾ ਵੀ ਬਦਲਣਾ ਪੈਣਾ। ਉਹਨੂੰ ਦੁਕਾਨ ਤੇ ਛੱਡਣ ਆ ਰਹੇ ਸੀ, ਦੁਕਾਨ ਤੇ ਨਹੀਂ ਪਹੁੰਚੇ। ਉਸ ਤੋਂ ਬਾਅਦ ਕੀ ਹੋਇਆ?
ਹੁਣ ਤੁਸੀਂ ਸ਼ਿਕਾਇਤ ਕੀਤੀ ਹੈ?
ਹਾਂਜੀ।
ਪਤਾ ਨਹੀਂ ਜੀ, ਸਾਡਾ ਮੁੰਡਾ ਤਾਂ ਇਨਵਰਟਰ ਦਾ ਕੰਮ ਕਰਦਾ ਇੱਕੋ ਦੁਕਾਨ ਤੇ ਵੀ 25 ਸਾਲ ਹੋ ਗਏ ਉਹਨੂੰ। ਦੁਕਾਨ ਤੇ ਇੱਕ ਮੁੰਡਾ ਹੈਗਾ ਹੈ ਗੁਰਦਿੱਤ, ਇੱਕ ਮੁੰਡਾ ਵਿਸ਼ਵਦੀਪ ਹੈਗਾ, ਦੁਕਾਨ ਤੋਂ ਲੈ ਕੇ ਇਨਵਰਟਰ ਕਰ ਠੀਕ ਕਰ ਵਿਸ਼ਵਦੀਪ ਦੇ ਘਰੇ। ਉਸ ਤੋਂ ਬਾਅਦ ਉਹਨੇ ਇਨਵਰਟਰ ਚੈੱਕ ਕੀਤਾ ਹੈ। ਜਿਵੇਂ ਉਹਨਾਂ ਦੱਸਿਆ, ਉਹਦੀ ਮੰਮੀ ਨੇ ਦੱਸਿਆ, ਵਿਸ਼ਵਦੀਪ ਦੀ ਮੰਮੀ ਨੇ ਇਹ ਗੱਲ ਦੱਸੀ ਹੈ ਲੈ ਵੀ ਇਨਵਰਟਰ ਚੈੱਕ ਕੀਤਾ, ਇਨਵਰਟਰ ਖਰਾਬ ਸੀ, ਦੁਕਾਨ ਤੇ ਜਾਣਾ ਪੈਣਾ ਸੀ। ਉਸ ਤੋਂ ਬਾਅਦ ਉਹ ਮੁੰਡੇ ਨੂੰ ਛੱਡਣ ਗਏ ਚਲੇ। ਉਸ ਤੋਂ ਬਾਅਦ ਨਾ ਸਾਡਾ ਮੁੰਡਾ ਦੁਕਾਨ ਤੇ ਪਹੁੰਚਿਆ ਹੈ, ਨਾ ਹੀ ਉਹਨਾਂ ਦਾ ਬੱਚਾ ਦਾ ਸਾਨੂੰ ਕੋਈ ਪਤਾ। ਅਸੀਂ ਰਾਤ ਨੂੰ 8:10 ਤੇ ਮੁੰਡੇ ਨੂੰ ਫੋਨ ਆਇਆ ਆਪਦੇ ਨਾਲ ਜਿਹੜਾ ਮੁੰਡਾ ਕੰਮ ਕਰਦਾ ਸੀ, ਲੈ ਮੇਰਾ ਮੋਟਰਸਾਈਕਲ ਅੰਦਰ ਲਾ ਦਿਓ ਤੇ ਮੈਂ ਕਿਤੇ ਫਸਿਆ ਹੋਇਆ।
ਤੇ ਕੀ ਮਤਲਬ ਲੱਗਦਾ ਵੀ ਇਹ ਸਾਰੇ ਬੱਚੇ ਇਕੱਠੇ ਕਿਵੇਂ ਹੋਏ?
ਨਹੀਂ ਨਹੀਂ ਨਹੀਂ, ਸਾਡਾ ਬੱਚਾ ਤਾਂ ਕੰਮ ਕਰਦਾ ਜੀ ਇਨਵਰਟਰ ਦਾ, 40 42 ਸਾਲ ਦਾ। ਇਹ ਬਾਕੀ ਬੱਚੇ ਇਕੱਠੇ ਪੜ੍ਹਦੇ ਇੱਕੋ ਸਕੂਲ, ਸਾਡਾ ਉਹਨਾਂ ਬੱਚਿਆਂ ਨਾਲ ਕੋਈ ਲੈਣ ਦੇਣ ਨਹੀਂ ਹੈਗਾ।
ਓਕੇ ਓਕੇ, ਇਹ ਸਾਰੇ ਮਿਸਿੰਗ ਹੈ।
ਹਾਂ ਇਹ ਸਾਰੇ ਮਿਸਿੰਗ ਹੈ। ਸਾਡਾ ਬੱਚਾ ਤਾਂ ਇਨਵਰਟਰ ਦਾ ਕੰਮ ਕਰਦਾ ਇੱਕੋ ਦੁਕਾਨ ਤੇ 20 25 ਸਾਲ ਤੋਂ।
ਤੇ ਹੁਣ ਤੁਸੀਂ ਸ਼ਿਕਾਇਤ ਕੀ ਕੀਤੀ ਹੈ ਜੀ?
ਅਸੀਂ ਤਾਂ ਹੁਣ ਦਰਖਾਸਤ ਦਿੱਤੀ ਸਿਟੀ ਰਾਤ ਦੀ, ਤੇ ਹੁਣ ਇਹਨਾਂ ਨੂੰ ਕਿਹਾ ਹੈ ਪ੍ਰਸ਼ਾਸਨ ਨੂੰ, ਕਿਉਂਕਿ ਪ੍ਰਸ਼ਾਸਨ ਨੇ ਮਦਦ ਕਰਨੀ ਹੈ ਜੋ ਵੀ ਕਰਨੀ ਹੈ, ਫੋਨ ਟਰੇਸ ਹੋਣੇ ਆ।
ਉਧਰ ਪੁਲਿਸ ਨੇ ਕਿਹਾ ਹੈ ਕਿ ਬੱਚਿਆਂ ਦੀ ਭਾਲ ਕੀਤੀ ਜਾ ਰਹੀ ਹੈ ਤੇ ਉਹਨਾਂ ਨੂੰ ਜਲਦ ਹੀ ਲੱਭ ਲਿਆ ਜਾਵੇਗਾ।
ਤਕਰੀਬਨ ਜਿਨ੍ਹਾਂ ਦੀ ਉਮਰ 17 18 ਸਾਲ ਦੀ ਹੈਗੀ, ਇੱਕੋ ਕਲਾਸ ਪੜ੍ਹਦੇ ਆ, ਤੇ ਉਹਨਾਂ ਦੇ ਨਾਲ ਇੱਕ 40 ਸਾਲ ਦਾ ਬੰਦਾ ਜਿਹੜਾ ਕਿ ਇਨਵਰਟਰ ਮਕੈਨਿਕ ਹੈ। ਇਹ ਸਾਰੇ ਮਿਸਿੰਗ ਹੈ ਆਪਣੇ ਮੋਟਰਸਾਈਕਲਸ ਤੇ, ਤੇ ਇਮੀਡੀਏਟਲੀ ਇੱਕ ਇਹਨਾਂ ਦੇ ਫੋਨ ਵੀ ਬੰਦ ਆ ਰਹੇ ਆ। ਤੋ ਸਾਡੀਆਂ ਜਿਹੜੀਆਂ ਐਸਐਸਪੀ ਸਾਹਿਬ ਨੇ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਆ, ਸਾਡੀਆਂ ਸੀਆਈਏ ਦੀਆਂ ਟੀਮਾਂ, ਸਾਡੇ ਥਾਣੇ ਦੀਆਂ ਟੀਮਾਂ, ਸਾਡੀ ਸਪੈਸ਼ਲ ਬ੍ਰਾਂਚ, ਅਸੀਂ ਆਲਰੇਡੀ ਇਸ 'ਤੇ ਵਰਕ ਕਰ ਰਹੇ ਹਾਂ ਤੇ ਕੈਮਰਾ ਜਿੱਥੇ ਲਾਸਟ ਦੀ ਲੋਕੇਸ਼ਨ ਆਈ ਸੀ ਉਹ ਚੈੱਕ ਕਰ ਰਹੇ ਹਾਂ ਵੀ ਉਸ ਤੋਂ ਬਾਅਦ ਉਹ ਕਿੱਥੇ, ਤੇ ਉਮੀਦ ਹੈ ਕਿ ਜਲਦੀ ਪਤਾ ਲੱਗ ਜਾਏਗਾ।
ਸਰ, ਸ਼ੁਰੂਆਤ ਦੇ ਵਿੱਚ ਕੀ ਨਜ਼ਰ ਆ ਰਿਹਾ ਵੀ ਕਿਉਂਕਿ ਇੱਕੋ ਕਲਾਸ ਦੇ ਹੈਗੇ ਆ ਤੇ ਇੱਕੋ ਸਕੂਲ ਦੇ?
ਨਹੀਂ, ਇਸ ਤਰ੍ਹਾਂ ਕੋਈ ਅੰਦਾਜ਼ਾ ਲਾਉਣਾ ਔਖਾ ਜੀ, ਕਿਉਂਕਿ ਪੰਜ ਬੰਦਿਆਂ ਦਾ ਇਕੱਠੇ ਹੋਣਾ, ਚਾਰ ਯੰਗਸਟਰਸ ਨੇ, ਇੱਕੋ ਕਲਾਸ ਪੜ੍ਹਦੇ ਨੇ, ਠੀਕ ਹੈ, ਤੇ ਇੱਕ 40 ਸਾਲ ਦਾ ਹੈਗਾ ਜਿਹੜਾ ਉਹ ਇਨਵਰਟਰ ਮਕੈਨਿਕ ਹੈ। ਕੋਈ ਇਸ ਤਰ੍ਹਾਂ ਦਾ ਨਹੀਂ ਅੰਦਾਜ਼ਾ ਲਗਾਇਆ ਜਾ ਸਕਦਾ ਵੀ ਕੀ ਇਮੀਡੀਏਟਲੀ ਆਪਾਂ ਕਹਿ ਸਕਦੇ ਹਾਂ। ਬਾਕੀ ਤਲਾਸ਼ ਜਾਰੀ ਹੈ।